ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਧ ਸੰਗਤ ਐਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ, ਇੱਕੋ ਨਾਮ ਹੁਕਮੈ ਨਾਮ ਸਤਿਗੁਰ ਦੀਆ ਬੁਝਾਏ ਜੀਓ। ਬੀਬੀਆਂ ਨੇ ਬਹੁਤ ਰਸ ਨਾਲ ਕੀਰਤਨ ਕੀਤਾ। ਸਭਰਾਵਾਂ ਇੱਕ ਦੁਆਬੇ ਦਾ ਪਹਿਲਾ ਪਿੰਡ ਹੈ ਜਿੱਥੇ ਰੋਜ਼ ਭੋਗ ਪੈਂਦੇ ਆ। ਮੇਰੇ ਖਿਆਲ 'ਚ ਦੋ ਜਥੇ ਬੀਬੀਆਂ ਦੇ ਕੀਰਤਨ ਕੀਤਾ ਹੈ। ਪਰਮਾਤਮਾ ਅੱਗੇ ਅਰਦਾਸ ਹੈ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰੇ ਜੀਓ। ਹੁਣ ਘੰਟਾ ਘੰਟਾ ਤੋਂ ਬੀਬੀਆਂ ਨੂੰ ਬੇਨਤੀ ਹੈ ਕਿ ਉਹ ਵੀ
ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹਨੀ ਤੋਹੀ ਅੰਤਰ ਕੈਸਾ, ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ ਕਨਕ ਕਟ ਪਤਿਤ ਪਾਵਨ ਨਾਮ ਕੈਸੇ ਹੁੰਤਾ। ਪਤਿਤ ਪਾਵਨ ਨਾਮ ਕੈਸੇ ਹੁੰਦਾ।
ਜੇ ਕਿਸੇ ਖਾਣ ਵਾਲੀ ਚੀਜ਼ ਦੀ ਵਸਤੂ ਦੀ ਖਾਣ ਵਾਲੀ ਵਸਤੂ ਬਾਰੇ ਗਿਆਨ ਪ੍ਰਾਪਤ ਕਰਨਾ ਹੋਵੇ ਤੇ ਆਪਾਂ ਨੂੰ ਸਮੈਲ ਸੁੰਘ ਕੇ ਉਹਦਾ ਗਿਆਨ ਪ੍ਰਾਪਤ ਕਰਦੇ ਆਂ। ਇਹਨਾਂ ਦੁਨਿਆਵੀ ਕੰਮਾਂ ਤੋਂ ਇਲਾਵਾ ਹੋਰ ਕੋਈ ਵੀ ਕਰਨਾ ਹੈ, ਇਹਨਾਂ ਇਸ ਨਾਸਕਾ ਦੇ ਨਾਲ, ਨਾਸਕਾ ਅਮੋਲ ਚਰਨਾਰ ਬਿੰਦ ਵਾਸਨਾ ਹੈ, ਇਸ ਨੱਕ ਦੇ ਨਾਲ ਤੂੰ ਗੁਰੂ ਦੇ ਚਰਨ।
ਵਿੱਚ ਬੈਠਦੇ ਚੰਗੇ ਭਗਤ ਦੀ ਨਿਸ਼ਾਨੀ ਏ। ਬਿਨਾਂ ਭਗਤ ਸੰਗਤ ਨਹੀਂ ਹੋਵਦੀ ਏ, ਸੱਚ ਕਹਿੰਦੀ ਗੁਰਬਾਣੀ ਏ। ਹੁਣ ਸੰਗਤ ਚ ਆ ਕੇ ਨਾਮ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂਸੀ ਮੈਡਮ ਜੀ, ਸ੍ਰੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਸੁਗੁਰ ਕਾ ਪਾਇਆ ਸਭ ਸੇਤੀ ਮਨ ਦੀਆਂ ਵਧਾਈਆਂ। ਰਾਗ ਰਤਨ ਪਰਿਵਾਰ।
ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਕਹੋ ਨਾਨਕ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ। ਜਾਣੇ ਵਾਹਿਗੁਰੂ।
ਸਤਨਾਮ ਜੀ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਾਓ, ਸ਼੍ਰੀ ਹਰਿ ਰਾਇ ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਡਿਠੇ ਸਤਿਗੁਰ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਡਾਕਟਰ ਜੀ ਦਾ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆਇਤ ਦੇਗ ਤੇ ਫਤਿਹ ਬਖਤ ਕੀ ਪੈਜ। ਪੰਥ ਕੇ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ।
ਨਾਲ ਸ਼ਾਰਟ ਚੱਲਣਗੇ ਨਾ ਖਬਰਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਦੇ ਸਥਾਨ ਤੋਂ ਜੋ ਤੇਈ ਤਰੀਕ ਤੋਂ ਲੜੀ ਬਾਈ ਅਖੰਡ ਪਾਠਾਂ ਦੀ ਆਰੰਭ ਹੋਈ ਸੀ, ਪੱਚੀ ਤਰੀਕ ਨੂੰ ਅਖੰਡ ਪਾਠਾਂ ਦੇ ਭੋਗ ਪਾਏ ਗਏ, ਜਿਸ ਵਿੱਚ ਕੀਰਤਨੀ ਗੁਰਦੇਵ ਸਿੰਘ ਢਾਡੀ ਮਹਾਂਪੁਰਖ ਪਹੁੰਚੇ, ਬਲਦੇਵ ਸਿੰਘ ਕਲਿਆਣ ਜੀ ਆਪਣੇ ਢਾਡੀ ਜਥਾ, ਜਗਰੂਪ ਸਿੰਘ ਜੀ ਮਹੇੜੂ, ਉਹ ਅੱਜ ਸੰਗਤਾਂ ਨੂੰ ਨਿਹਾਲ ਕਰਨਗੇ। ਕੱਲ੍ਹ ਪਰਸੋਂ ਤੋਂ ਫਿਰ ਲੜੀ ਆਰੰਭ ਸੀ ਬਾਈ ਅਖੰਡ ਪਾਠਾਂ ਦੀ, ਜੋ ਕਿ ਅੱਜ ਭੋਗ ਪਾਏ ਗਏ ਹਨ। ਸਮੂਹ ਸੰਗਤਾਂ, ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਦਾ ਸਾਰੇ ਪਰਉਪਕਾਰ ਦੇ ਨਾਲ ਬਾਬਾ ਜੀ ਦੇ ਸਥਾਨ ਤੇ ਮੇਲਾ ਮਨਾਇਆ ਜਾ ਰਿਹਾ। ਹਰ ਸਾਲ ਬੜੀ ਧੂਮਧਾਮ ਨਾਲ ਮੇਲਾ ਔਰ ਸੰਗਤਾਂ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੀਆਂ। ਬਾਹਰੋਂ ਸਾਡੇ ਸਤਿਕਾਰਯੋਗ ਭਾਈ ਸੋਢੀ ਜੀ ਖਾਨੂਵਾਲ ਤੋਂ ਵੀ ਆਏ, ਸਾਰੀ ਕਮੇਟੀ, ਅਸੀਂ ਉਹਨਾਂ ਨੂੰ ਵੀ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ। ਬਾਬਾ ਫਤਿਹ ਸਿੰਘ ਜੀ ਬੁੱਢਾ ਦਲ ਤੋਂ ਜਥੇਦਾਰ, ਉਹ ਵੀ ਆਏ ਆ। ਹਰਜਿੰਦਰ ਜਹਾਂਗੀਰ ਸਾਹਿਬ, ਉਹ ਵੀ ਪਹੁੰਚੇ ਆ। ਸਾਰੀਆਂ ਸੰਗਤਾਂ ਦਾ ਬਾਬਾ ਹਰਭਜਨ ਸਿੰਘ ਵੱਲੋਂ, ਮਾਤਾ ਗੁਰਦੇਵ ਕੌਰ ਜੀ ਔਰ ਉਹਨਾਂ ਦੇ ਬੇਟਾ ਅਮਰਜੀਤ ਸਿੰਘ ਜੀ ਵਿਦੇਸ਼ਾਂ ਤੋਂ ਆ ਕੇ ਧੂਮਧਾਮ ਨਾਲ ਮੇਲਾ ਮਨਾਉਂਦੇ ਆ। ਉਹਨਾਂ ਦੇ ਬ੍ਰਦਰ ਵੀ ਬਾਹਰ ਬੈਠੇ ਆ। ਸਾਰੇ ਹੀ ਸਤਿਕਾਰਯੋਗ, ਇਹਨਾਂ ਨੂੰ ਅਸੀਂ ਇੱਥੇ ਜੀ ਆਇਆਂ ਕਹਿੰਦੇ ਆ। ਬਾਬਾ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਅੱਜ ਵੀ ਦੀਵਾਨ ਲੱਗੇ ਹੋਏ ਹਨ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬਾਬਾ ਜੀ ਦੇ ਸਥਾਨ ਤੇ ਪਹੁੰਚੋ, ਹਾਜ਼ਰੀਆਂ ਭਰੋ ਔਰ ਇੱਥੋਂ ਜੋ ਵੀ ਮੁਰਾਦਾਂ ਮੰਗਦੇ ਆ, ਸਭਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਆ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਨੇ ਤੇ ਬਾਬਾ ਹਰਭਜਨ ਸਿੰਘ ਜੀ ਰਾਤ ਦਿਨ ਇੱਥੇ ਸੇਵਾ ਕਰਦੇ ਆ। ਉਹਨਾਂ ਦੇ ਹਰਭ ਮਾਤਾ ਗੁਰਦੇਵ ਕੌਰ ਜੀ, ਉਹ ਵੀ ਬੜਾ ਉਤਸ਼ਾਹ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਆ। ਚਾਅ ਭਾਵਨਾ ਰਹਿੰਦੇ ਸੰਗਤਾਂ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਸਥਾਨ ਤੇ ਹਾਜ਼ਰੀ ਭਰਨ ਵਾਸਤੇ ਆਏ ਨੇ। ਬਾਬਾ ਜੋਗੀ ਪੀਰ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸਮੂਹ ਇਲਾਕਾ ਨਿਵਾਸੀਆਂ ਤੇ ਨਗਰ ਵੱਲੋਂ ਤੇ ਬਾਬਾ ਜੀ ਹਰਭਜਨ ਸਿੰਘ ਵੱਲੋਂ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਮਨਾਇਆ ਜਾਂਦਾ ਹੈ। ਤਾਂ ਜੋ ਕਿ ਸਾਨੂੰ ਵੀ ਚਾਰ ਪੰਜ ਸਾਲ ਹੋ ਗਏ ਇੱਥੇ ਹਾਜ਼ਰੀ ਇਸ ਸਥਾਨ ਤੇ ਭਰਦਿਆਂ ਨੂੰ। ਅਸੀਂ ਲੰਮੇ ਚਿਰ ਤੋਂ ਦੇਖਦੇ ਹਾਂ, ਹਰੇਕ ਸਾਲ ਹੀ ਅਖੰਡ ਪਾਠਾਂ ਸਾਹਿਬਾਂ ਦੀ ਲੜੀਆਂ ਪੱਚੀ ਪੱਚੀ ਤੀਹ ਤੀਹ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ, ਤਾਂ ਜੋ ਕਿ ਹੁਣ ਪਿੱਛੇ ਪੱਚੀ ਤਰੀਕ ਨੂੰ ਸ੍ਰੀ ਅਖੰਡ ਪਾਠਾਂ ਸਾਹਿਬ ਦੇ ਭੋਗ ਪਏ ਸੀ। ਅੱਜ ਵੀ ਭੋਗ ਤੋਂ ਉਪਰੰਤ ਢਾਡੀ ਅਤੇ ਕੀਰਤਨੀ ਜਥੇ ਤੇ ਕਥਾਵਾਚਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਵੀ ਹਾਜ਼ਰੀ ਲਵਾਈ ਆ। ਬਹੁਤ ਹੀ ਇਹਨਾਂ ਦਾ ਇਸ ਪਾਸੇ ਨੂੰ ਨਗਰ ਵੱਲੋਂ ਵੀ, ਇਹਨਾਂ ਦਾ ਆਪ ਵੀ ਸਾਰੇ ਪਰਿਵਾਰ ਦਾ ਬਹੁਤ ਸ਼ਲਾਘਾਯੋਗ ਇਹ ਕਦਮ ਆ ਜਿਹੜਾ ਗੁਰੂ ਦਾ ਓਟ ਆਸਰਾ ਲੈ ਕੇ ਇਹ ਕਰਦੇ ਆ, ਉਹਨਾਂ ਦੇ ਕੋਈ ਮਨ ਦੇ ਵਿੱਚ ਮਨ ਭੇਟ ਨਹੀਂ ਹੁੰਦਾ, ਖੁਸ਼ੀਆਂ ਹੀ ਵੰਡਦੇ ਰਹਿੰਦੇ ਆ। ਅਸੀਂ ਕਈ ਵਾਰੀ ਦੇਖਿਆ, ਹੋਰ ਵੀ ਕੋਈ ਇਸ ਦਰ ਤੇ ਆਵੇ ਤੇ ਬੜੀ ਨਿਮਰਤਾ ਸਾਹਿਬ ਮਹਾਂਪੁਰਸ਼ ਉਹਨਾਂ ਨੂੰ ਹਰਭਜਨ ਸਿੰਘ ਜੀ ਪਿਆਰ ਤੇ ਸਤਿਕਾਰ ਦਿੰਦੇ ਨੇ ਬਹੁਤ। ਉਹਨਾਂ ਦੇ ਮਾਤਾ ਜੀ, ਹੋਰ ਸਾਰਾ ਪਰਿਵਾਰ, ਜੋ ਇਹਨਾਂ ਦੇ ਬੇਟੇ ਨੇ ਉਹ ਬਾਹਰ ਰਹਿੰਦੇ ਨੇ ਦੇਸ਼ ਵਿਦੇਸ਼ ਦੇ ਵਿੱਚ। ਜਦੋਂ ਵੀ ਸਾਲ ਦੇ ਵਿੱਚ ਦੋ ਸਮਾਗਮ ਇੱਥੇ ਕਰਵਾਉਂਦੇ ਨੇ, ਇੱਕ ਜੁਲਾਈ ਦੇ ਵਿੱਚ ਹੁੰਦਾ ਤੇ ਇੱਕ ਆ ਜਿਹੜੀ ਜਦੋਂ ਬਾਬਾ ਵਿਸ਼ਵਕਰਮਾ ਤੇ ਦੀਵਾਲੀ ਦਾ ਪੁਰਬ ਜਿਹੜਾ ਇਹ ਬਾਅਦ ਵਿੱਚ ਅੱਠਾਂ ਦਿਨਾਂ ਬਾਅਦ ਇਹ ਸਮਾਗਮ ਮਨਾਉਂਦੇ ਨੇ। ਕਿ ਜੇ ਉਸੇ ਦਿਨ ਇਹ ਸਮਾਗਮ ਮਨਾਉਣ ਤੇ ਸੰਗਤਾਂ ਸਾਰੇ ਆਪੋ ਆਪਣੇ ਸਮਾਗਮ ਜਿਹੜੇ ਹਰ ਸਾਲ ਦੀ ਤਰ੍ਹਾਂ ਪਿੰਡਾਂ ਵਿੱਚ, ਨਗਰਾਂ ਵਿੱਚ ਮਨਾਉਂਦੇ ਵੀ ਸੰਗਤ ਦਾ ਜੋੜ ਮੇਲਾ ਘੱਟ ਜਾਂਦਾ। ਇਸੇ ਕਰਕੇ ਇਹਨਾਂ ਨੇ ਸਾਰਿਆਂ ਨੇ ਗੁਰਮਤਾ ਕਰਕੇ ਇਹ ਬਾਅਦ ਵਿੱਚ ਹੀ ਮਨਾਇਆ ਜਾਂਦਾ ਹੈ। ਬਹੁਤ ਦੂਰੋਂ ਦੂਰੋਂ ਸੰਗਤ, ਪਿੰਡ ਖਾਨੋਵਾਲ ਤੋਂ ਸਾਡੇ ਸਿੰਘ ਪਹੁੰਚੇ ਨੇ, ਪਿੰਡ ਕਲਾਰਾਂ ਤੋਂ ਵੀ ਸੰਗਤ ਆਈ ਆ। ਬਹੁਤ ਇਹਨਾਂ ਦਾ ਅਸੀਂ ਇੱਥੇ ਧੰਨਵਾਦ ਵੀ ਕਰਦੇ ਹਾਂ, ਤਾਂ ਜੋ ਕਿ ਆਏ ਹੋਏ ਸਾਥੀ ਹੋਰ ਵੀ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਅੱਜ ਉਹ ਵੀ ਇੱਥੇ ਹਾਜ਼ਰੀ ਲਵਾਉਣ ਵਾਸਤੇ ਆਈਆਂ, ਤਾਂ ਜੋ ਕਿ ਜੋ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਯੂਨੀਅਨ ਮੀਤ ਪ੍ਰਧਾਨ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ, ਉਹ ਸਾਨੂੰ ਪਤਾ ਲੱਗਾ ਕੱਲ੍ਹ ਸ਼ਾਮੀ ਹਾਜ਼ਰੀ ਲਵਾ ਕੇ, ਕਿਉਂਕਿ ਉਹਨਾਂ ਦੇ ਤਾਂ ਜੋ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ, ਉੱਥੇ ਸਾਰਿਆਂ ਜਿੰਨੇ ਮੈਂਬਰ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਜੋ ਕਿ ਭਾਈ ਗੁਰਚਰਨ ਸਿੰਘ ਗਰੇਵਾਲ ਸਾਹਿਬ ਜੀ ਨੇ ਆਉਣਾ ਸੀ, ਉਹਨਾਂ ਨੇ ਉੱਥੇ ਦਿੱਲੀ ਗਏ ਹੋਏ ਨੇ, ਉਹਨਾਂ ਦਾ ਕਰਕੇ ਅਸੀਂ ਵੀ ਉਹਨਾਂ ਦੀ ਅੱਜ ਇੱਥੇ ਹਾਜ਼ਰੀ ਲਵਾਉਣ ਵਾਸਤੇ ਆਏ ਹਾਂ, ਤਾਂ ਕਿ ਕਿਉਂਕਿ ਸਾਢੇ ਤਿੰਨ ਸੌ ਸਾਲਾ ਬਹੁਤ ਚਿਰਾਂ ਬਾਅਦ ਮਨਾਉਣ ਦਾ ਭਾਗ ਮਿਲਿਆ। ਅਸੀਂ ਵੀ ਉਪਰਾਲਾ ਕਰ ਰਹੇ ਹਾਂ ਕਿ ਸਾਡੇ ਇਲਾਕੇ ਦੇ ਵਿੱਚੋਂ ਅਸੀਂ ਨਗਰ ਕੀਰਤਨ ਇੱਕ ਦਿੱਲੀ ਤੇ ਲੈ ਕੇ ਜਾ ਰਹੇ ਹਾਂ। ਸਮੂਹ ਇਲਾਕਾ ਹੋ ਸਕਦਾ ਗੁਰਦੁਆਰਾ ਮੌਤ ਸਾਹਿਬ ਤੇ ਚਾਹੇ ਬਿਲਗੇ ਤੋਂ ਆਰੰਭ ਕੀਤਾ ਜਾਏਗਾ। ਇਹ ਵੀ ਸਾਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਹਦਾਇਤ ਹੋਏ ਨੇ ਕਿ ਇਸ ਇਲਾਕੇ ਦੇ ਦੁਆਬੇ ਦੇ ਵਿੱਚੋਂ ਵੀ ਇੱਕ ਨਗਰ ਕੀਰਤਨ ਉੱਥੇ ਲੈ ਕੇ ਜਾਣਾ ਹੈ। ਅਸੀਂ ਸੰਗਤਾਂ ਨੂੰ ਕਹਿੰਦੇ ਹਾਂ, ਜਿਸੇ ਤਰ੍ਹਾਂ ਇੱਥੇ ਸੇਵਾ ਕਰਦੇ ਹਾਂ, ਇਹ ਆਪਾਂ ਨੂੰ ਸੁਭਾਗਾ ਮਿਲਿਆ ਹੈ, ਕਦੋਂ ਜਾ ਕੇ ਸਾਢੇ ਤਿੰਨ ਸੌ ਸਾਲ ਆਪਾਂ ਨੂੰ ਨਸੀਬ ਹੋਣੇ ਆ, ਭਾਗਾਂ ਵਾਲਾ ਦਿਨ ਨੇ ਆਪਣਾ ਇਸ ਆਪਾਂ ਸਮਾਗਮ ਮਨਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲਜੀਤ ਸਿੰਘ ਹਿਰਗ੍ਰੰਥੀ, ਗੁਰਦੁਆਰਾ ਬਾਬਾ ਰਾਮ ਜੀ ਸਾਹਿਬ ਦੇ ਪੰਜ ਸਾਲ ਡਿਊਟੀ ਕਰ ਰਹੇ ਹਾਂ, ਪਿੰਡ ਜੰਡਿਆਲਾ ਮੇਰਾ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਸਾਹਿਬ ਜੀ ਦਾ ਸਾਲਾਨਾ ਮੇਲਾ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੂਸਰੀ ਲੜੀ ਦੇ ਜੋ ਬਾਈ ਖੰਡ ਦਾ ਆਰੰਭ ਹੋਏ ਸਨ, ਭੋਗ ਪਏ, ਸਮਾਪਤੀ ਹੋਈ। ਉਸ ਤੋਂ ਉਪਰੰਤ ਕੀਰਤਨ ਸਜਾਏ ਗਏ, ਜਿਨ੍ਹਾਂ ਵਿੱਚ ਬੀਬੀਆਂ ਜੋ ਰਵਿਦਾਸ ਮੰਦਰ ਵਾਲੀਆਂ ਹਨ, ਗੁਰੂ ਘਰ ਤੋਂ ਆ ਕੇ ਉਹਨਾਂ ਕੀਰਤਨ ਕੀਤਾ। ਉਪਰੰਤ ਗੁਰੂ ਤੇਗ ਬਹਾਦਰ ਗੁਰਦੁਆਰਾ ਘੰਟਾਘਰ ਸਾਹਿਬ ਤੋਂ ਆ ਕੇ ਕੀਰਤਨ ਕੀਤਾ ਬੀਬੀਆਂ ਨੇ। ਉਹਨਾਂ ਤੋਂ ਉਪਰੰਤ ਜੰਡਿਆਲੇ ਤੋਂ ਬਾਬਾ ਬਖਤਾ ਜੀ ਦੇ ਮੁੱਖ ਡੇਰਾ ਸਾਹਿਬ ਦੇ ਮੁਖੀ ਗਿਆਨੀ ਗੁਰਦੇਵ ਸਿੰਘ ਜੀ ਕੀਰਤਨ ਕਰ ਰਹੇ ਹਨ। ਉਹਨਾਂ ਤੋਂ ਉਪਰੰਤ ਬਾਬਾ ਬੁੱਢਾ ਦਲ ਦੇ ਫਤਿਹ ਸਿੰਘ ਦੇ ਜਥੇਦਾਰ ਉਹ ਆਈਆਂ ਸੰਗਤਾਂ ਨੂੰ ਜੋੜਨਗੇ। ਗੁਰ ਕਥਾ ਕੀਰਤਨ ਜਦਨ ਜੋ ਗਾਉਣਗੇ, ਉਸ ਤੋਂ ਪਰਾਂ ਜਗਰੂਪ ਸਿੰਘ ਜੀ ਦਾ ਢਾਡੀ ਜਥਾ ਆਈਆਂ ਸੰਗਤਾਂ ਨਿਹਾਲ ਕਰੇਗਾ। ਤੇ ਸਾਰਾ ਹੀ ਸਮਾਗਮ ਜੋ ਹੈ ਤੇਈ ਤੋਂ ਲੈ ਕੇ ਪੱਚੀ ਤੱਕ ਦੀ ਸਮਾਪਤੀ ਹੋਈ ਪਹਿਲੀ ਲੜੀ ਦੀ, ਉਸ ਤੋਂ ਬਾਅਦ ਛੱਬੀ ਤੋਂ ਅਠਾਈ ਦੀ ਅੱਜ ਸਮਾਪਤੀ ਹੋਈ ਆ। ਕੱਲ੍ਹ ਨੂੰ ਵੀ ਉਨੱਤੀ ਤੋਂ ਇਕੱਤੀ ਤੀਸਰੀ ਲੜੀ ਆਰੰਭ ਹੋਣੀ ਹੈ, ਅਖੰਡ ਪਾਠ ਦੇ ਭੋਗ ਪੈਣੇ ਹਨ। ਇਹ ਸਾਰਾ ਹੀ ਸਹਿਯੋਗ ਸਾਧ ਸੰਗਤ ਦੇ ਨਾਲ ਹੈ। ਪਰਮਾਤਮਾ ਇੱਦਾਂ ਹੀ ਇੱਜ਼ਤ ਰਾਜਪਤ ਬਣਾਏ ਰੱਖੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।